ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਠ ਨੰਬਰ ਇੱਕੀ ਭਗਤ ਰਵਿਦਾਸ ਆ ਇੱਕ ਜੀਵਨੀ ਹੈ। ਇਸ ਪਠ ਦੇ ਔਖੇ ਸ਼ਬਦਾਂ ਬਾਰੇ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਡਿਸਕਸ ਕੀਤਾ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਪਠ ਦੇ ਵਿਸਤਾਰ ਬਾਰੇ ਦੱਸਾਂਗਾ। ਆ ਇੱਕ ਜੀਵਨੀ ਹੈ, ਸੁਜਾਨ ਸਿੰਘ ਲਿਖ ਇਸ ਦੇ ਲੇਖਕ ਹਨ। ਵੇਖੋ ਜੀ, ਭਾਰਤ ਵਿੱਚ ਚੌਦ੍ਹਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਅਨੇਕ ਭਗਤ ਪੈਦਾ ਹੋਏ ਹਨ। ਵੀ ਭਾਰਤ ਵਿੱਚ ਚੌਦ੍ਹਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਅਨੇਕ ਭਗਤ ਪੈਦਾ ਹੋਏ ਹਨ। ਭਗਤ ਭਾਰਤ ਦੇ ਇਨ ਭਗ ਇਨ ਭਾਰਤ ਦੇ ਇਨ੍ਹਾਂ ਭਗਤਾਂ ਵਿੱਚ ਭਗਤ ਰਵਿਦਾਸ ਦਾ ਨਾਂ ਵਿਸ਼ੇਸ਼ ਹੈ। ਬਈ ਇਹਨਾਂ ਦੇ ਜਿਹਨੇ ਭਾਰਤ ਵਿੱਚ ਭਗਤ ਹੋਏ ਸੀ, ਇਹਨਾਂ ਵਿੱਚੋਂ ਬਈ ਜਿਹੜੇ ਸਾਡੇ ਭਗਤ ਰਵਿਦਾਸ ਜੀ ਦਾ ਨਾਂ ਵਿਸ਼ੇਸ਼ ਹੈ। ਸੋ ਚੌਦ੍ਹਵੀਂ ਸੋਲ੍ਹਵੀਂ ਸਦੀ ਤੋਂ ਲੈ ਕੇ ਭਾਰਤ ਵਿੱਚ ਅਨੇਕ ਭਗਤ ਪੈਦਾ ਹੋਏ ਹਨ। ਇਹਨਾਂ ਭਗਤਾਂ ਵਿੱਚ ਭਗਤ ਰਵਿਦਾਸ ਜੀ ਦਾ ਨਾਂ ਵਿਸ਼ੇਸ਼ ਹੈ, ਇਹਨਾਂ ਨੂੰ ਸਪੈਸ਼ਲ ਜਾਣਿਆ ਜਾਂਦਾ ਹੈ। ਵੇਖੋ ਜੀ ਕੀ ਹੈ, ਭਗਤ ਰਵਿਦਾਸ ਦਾ ਜਨਮ ਤੇਰ੍ਹਾਂ ਸੌ ਛਿਹੱਤਰ ਤੋਂ ਲੈ ਕੇ ਤੇਰ੍ਹਾਂ ਸੌ ਨੜਿਨਵੇਂ ਈਸਵੀ ਦੇ ਵਿਚਕਾਰ ਹੋਈਆ ਮੰਨਿਆ ਜਾਂਦਾ। ਬਈ ਤੇਰ੍ਹਾਂ ਸੌ ਛਿਹੱਤਰ ਤੋਂ ਲੈ ਕੇ ਤੇਰ੍ਹਾਂ ਸੌ ਛਿਹੱਤਰ ਤੋਂ ਲੈ ਕੇ ਤੇਰ੍ਹਾਂ ਸੌ ਨੜਿਨਵੇਂ ਈਸਵੀ ਦੇ ਵਿਚਕਾਰ ਇਹਨਾਂ ਦਾ ਜਨਮ ਹੋਈਆ ਮੰਨਿਆ ਜਾਂਦਾ ਹੈ। ਕਿਹੜਾ? ਭਗਤ ਰਵਿਦਾਸ ਜੀ ਦਾ। ਆਪ ਜੀ ਦੇ ਭਗਤ ਰਵਿਦਾਸ ਜੀ ਦੇ ਮਾਤਾ ਪਿਤਾ ਦੇ ਨਾਵਾਂ ਬਾਰੇ ਵੀ ਮਤਭੇਦ ਹੈ। ਆਹ ਲੋਕਾਂ ਨੂੰ ਚੰਗੀ ਤਰ੍ਹਾਂ ਮਾਲੂਮ ਨਹੀਂ ਹੈ ਇਹਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਹੈ। ਆਪ ਜੀ ਦੇ ਪਿਤਾ ਜੀ ਦਾ ਨਾਮ ਰਘੂ, ਇਹਨਾਂ ਦੇ ਪਿਤਾ ਜੀ ਦਾ ਨਾਮ ਰਘੂ ਤੇ ਮਾਤਾ ਜੀ ਦਾ ਨਾਮ ਕੀ ਸੀ? ਕਰਮਾ ਦੇਵੀ ਸੀ। ਭਗਤ ਰਵਿਦਾਸ ਬਚਪਨ ਤੋਂ ਹੀ ਪਰੋਪਕਾਰੀ ਤੇ ਭਗਤੀ ਭਾਵਨਾ ਵਾਲੇ ਸਨ। ਇਹਨਾਂ ਦੇ ਵਿੱਚ ਬਚਪਨ ਵਿੱਚ ਪਰੋਪਕਾਰ, ਦੂਜਿਆਂ ਦਾ ਉਧਾਰ ਭਲਾ ਕਰਨਾ ਤੇ ਪ੍ਰਭੂ ਦੇ ਦੇ ਪ੍ਰਤੀ ਭਗਤੀ ਦੀ ਭਾਵਨਾ ਇਹਨਾਂ ਦੇ ਵਿੱਚ ਵੇਖਣ ਨੂੰ ਮਿਲਦੀ ਸੀ। ਕਿਨੇ? ਭਗਤ ਰਵਿਦਾਸ ਜੀ ਵਿੱਚ। ਆਪ ਹਮੇਸ਼ਾ ਗਰੀਬਾਂ ਤੇ ਸਾਧੂ ਸੰਤਾਂ ਦੀ ਸੇਵਾ ਵਿੱਚ ਲੀਨ ਰਹਿੰਦੇ ਹਨ। ਆ ਕੀ ਕਰਦੇ ਹਨ? ਜਿਹੜੇ ਗਰੀਬ ਲੋਕੀ ਤੇ ਸਾਧੂ ਸੰਤ, ਉਹਨਾਂ ਦੀ ਸੇਵਾ ਵਿੱਚ ਆ ਤਤਪਰ ਰਹਿੰਦੇ ਸੀ, ਲੀਨ ਰਹਿੰਦੇ ਸੀ। ਇਹਨਾਂ ਵਿੱਚ ਇਹਨਾਂ ਨੂੰ ਆਪਣੇ ਆਪ ਨੂੰ ਇਹਨਾਂ ਦੀ ਸੇਵਾ ਤੋਂ ਕਦੋਂ ਵੱਖਰਾ ਨਹੀਂ ਸਮਝਿਆ ਕਿ ਇਹਨੂੰ ਭਗਤ ਰਵਿਦਾਸ ਨੇ ਗਰੀਬਾਂ ਤੇ ਸਾਧੂ ਸੰਤਾਂ ਦੀ ਸੇਵਾ ਦੇ ਵਿੱਚ ਆ ਰਹਿੰਦੇ ਸੀ। ਇਹਨਾਂ ਤੋਂ ਉਹਨਾਂ ਨੂੰ ਕਭੀ ਆਪਣੇ ਆਪ ਨੂੰ ਵੱਖਰਾ ਨਹੀਂ ਸਮਝਿਆ ਸੀ। ਤੋ ਕੀ ਲੀਨ ਰਹਿੰਦੇ ਹਨ। ਆਪ ਜੀ ਨੂੰ ਕੁਝ ਘਰੋਂ ਮਿਲਦਾ, ਇਹਨਾਂ ਨੂੰ ਜੋ ਕੁਝ ਘਰੋਂ ਮਿਲਦਾ, ਇਹਨਾਂ ਨੂੰ ਘਰ ਮਿਲਦਾ ਸੀ, ਉਸ ਨੂੰ ਗਰੀਬਾਂ ਵਿੱਚ ਵੰਡ ਦਿੰਦੇ ਹਨ। ਉਹਨੂੰ ਗਰੀਬਾਂ ਵਿੱਚ ਕੀ ਜੋ ਘਰੋਂ ਮਿਲਦਾ ਗਰੀਬਾਂ ਵਿੱਚ ਵੰਡ ਦਿੰਦੇ ਹਨ।
ਆਪ ਜੀ ਦਾ ਧਿਆਨ ਘਰ ਵੱਲ ਤੇ ਪਰਿਵਾਰ ਵੱਲ ਮੋੜਨ ਲਈ ਇਹਨਾਂ ਨੇ ਪਰਿਵਾਰ ਵੱਲ ਕੀ ਕੀਤਾ ਵੀ ਇਹਨਾਂ ਦਾ ਧਿਆਨ ਘਰ ਤੇ ਪਰਿਵਾਰ ਵਿੱਚ ਮੋੜਨ ਲਈ ਇਹਨਾਂ ਦਾ ਵਿਆਹ ਕਰ ਦਿੱਤਾ ਸੀ। ਕਿਹੜਾ ਭਗਤ ਕੀ ਕਿਹਦਾ? ਭਗਤ ਰਵਿਦਾਸ ਜੀ ਦਾ। ਇਹਨਾਂ ਦਾ ਘਰ ਵੀ ਤੇ ਪਰਿਵਾਰ ਵੱਲ ਇਹਨਾਂ ਦਾ ਮਨ ਮੋੜਨ ਲਈ ਘਰ ਵਾਲਿਆਂ ਨੂੰ ਕੀ ਕੀਤਾ? ਇਹਨਾਂ ਦਾ ਵਿਆਹ ਕਰ ਦਿੱਤਾ ਸੀ। ਤੋ ਕੀ ਆਪ ਦਾ ਜੀ ਜੀ ਦਾ ਧਿਆਨ ਕਿਹੜਾ? ਭਗਤ ਰਵਿਦਾਸ ਜੀ ਦਾ ਧਿਆਨ ਘਰ ਵੱਲ ਤੇ ਪਰਿਵਾਰ ਵੱਲ ਮੋੜਨ ਲਈ ਆਪ ਜੀ ਨੂੰ ਛੋਟੀ ਉਮਰ ਵਿੱਚ ਹੀ ਸ਼ਾਦੀ ਕਰ ਦਿੱਤੀ ਗਈ ਤੇ ਉਹਨਾਂ ਨੂੰ ਘਰੋਂ ਵੱਖਰਾ ਕਰ ਦਿੱਤਾ ਗਿਆ। ਉਹਨਾਂ ਦੀ ਸ਼ਾਦੀ ਛੋਟੀ ਉਮਰ ਵਿੱਚ ਕਰ ਦਿੱਤੀ ਗਈ, ਵਿਆਹ ਕਰ ਦਿੱਤਾ ਗਿਆ ਤਾਂ ਘਰੋਂ ਤੋਂ ਵੀ ਉਹਨੂੰ ਵੱਖਰਾ ਕਰ ਦਿੱਤਾ ਗਿਆ। ਆਪ ਕੱਖਾਂ ਦੀ ਕੁਲੀ ਪਾ ਕੇ, ਕੀ ਭਗਤ ਰਵਿਦਾਸ ਜੀ ਕੱਖਾਂ ਦੀ ਕੁਲੀ ਪਾ ਕੇ ਵੱਖਰੇ ਰਹਿਣ ਲੱਗ ਪਏ। ਜਿਸ ਸਮੇਂ ਭਗਤ ਰਵਿਦਾਸ ਜੀ ਦਾ ਜਨਮ ਹੋਇਆ ਸੀ, ਉਹਨਾਂ ਨੂੰ ਘਰ ਵਾਲਿਆਂ ਨੂੰ ਉਹਨਾਂ ਨੂੰ ਕੀ ਬਈ ਘਰ ਵਾਲਿਆਂ ਨੂੰ ਉਹਨਾਂ ਦਾ ਛੋਟੀ ਉਮਰ ਵਿੱਚ ਉਹਨਾਂ ਦਾ ਵਿਆਹ ਕਰ ਦਿੱਤਾ ਸੀ ਔਰ ਉਹਨਾਂ ਨੂੰ ਘਰੋਂ ਵੱਖਰਾ ਕਰ ਦਿੱਤਾ ਕਿ ਉਹ ਕੱਖਾਂ ਦੀ ਕੁਲ ਕੁਲੀ ਪਾ ਕੇ ਭਗਤ ਰਵਿਦਾਸ ਜੀ ਵੱਖਰੇ ਰਹਿਣ ਲੱਗੇ। ਜਿਸ ਸਮੇਂ ਭਗਤ ਰਵਿਦਾਸ ਜੀ ਦਾ ਜਨਮ ਹੋਇਆ ਸੀ, ਉਸ ਸਮੇਂ ਕੀ ਬਈ ਜਨਮ ਹੋਇਆ, ਉਸ ਸਮੇਂ ਸਾਡੇ ਸਮਾਜ ਵਿੱਚ, ਸਾਡੇ ਭਾਰਤ ਦੇਸ਼ ਵਿੱਚ ਜਾਤਾਂ, ਸਾਡਾ ਸਮਾਜ ਜਾਤਾਂ ਪਾਤਾਂ ਵਿੱਚ ਵੰਡਿਆ ਹੋਇਆ ਸੀ। ਛੋਟੀਆਂ ਜਾਤਾਂ ਨਾਲ ਥਾਂ ਥਾਂ ਤੇ ਵਿਤਕਰਾ ਕੀਤਾ ਜਾਂਦਾ ਸੀ। ਵਿਤਕਰਾ ਕੀ ਹੁੰਦਾ ਵੀ ਭੇਦਭਾਵ, ਵੀ ਛੋਟੀ ਜਾਤਾਂ ਦੇ ਲੋਕੀ ਸੀ ਉਹਨਾਂ ਦੇ ਨਾਲ ਵੱਡੀ ਜਾਤਾਂ ਦੇ ਲੋਕੀ ਕਿ ਉਹਨਾਂ ਨੂੰ ਕੀ ਵਿਤਕਰਾ ਕਰਦੇ ਹਨ, ਵਿਤਕਰਾ ਕੀਤਾ ਜਾਂਦਾ ਸੀ। ਸ਼ੂਦਰ ਲੋਕ ਰੱਬ ਦਾ ਨਾਮ ਨਹੀਂ ਲੈ ਸਕਦੇ ਹਨ। ਜੇਕਰ ਕੋਈ ਸ਼ੂਦਰ ਰੱਬ ਦਾ ਨਾਮ ਲੈਂਦਾ, ਉਹਦੀ ਜੀਵਾ, ਜੇ ਕੋਈ ਸ਼ੂਦਰ ਰੱਬ ਦਾ ਨਾਮ ਲੈਂਦਾ ਸੀ, ਉਹਦੀ ਜੀਭ ਕੱਟ ਦਿੱਤੀ ਜਾਂਦੀ ਸੀ। ਤੇ ਅੱਜ ਦੀ ਕੱਖਿਆ ਵਿੱਚ ਇੰਨਾ ਹੀ। ਹੋਰ ਪਾਠ ਬਾਰੇ ਅੱਗੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਪਾਠ ਬਾਰੇ ਹੋਰ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ। ਇਸ ਵੀਡੀਓ ਨੂੰ ਵੇਖਣ ਵਾਲੇ ਸਾਡੇ ਮਿੱਤਰ ਪਿਆਰਾਂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਸੀ, Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕरें, ਸ਼ੇਅਰ ਕरें ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕरें। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ ਸੀ, ਮੁੰਡੇ ਕੁੜੀਓ ਸਾਡੀ ਗੱਲ ਨੂੰ ਧਿਆਨ ਨਾਲ ਸੁਣੋ। ਤੁਸੀਂ ਜਾਣਦੇ ਹੋ ਪੰਜਾਬ ਸਾਡਾ ਗੁਆਂਢੀ ਸਟੇਟ ਹੈ, ਇਹਦੇ ਮੁੰਡੇ ਕੁੜੀਆਂ ਵਿਦੇਸ਼ਾਂ ਵਿੱਚ ਟੁਰ ਗਏ ਸੀ। ਜੇ ਤੁਸੀਂ ਇੱਕ ਵੀ ਪੇਪਰ ਪੰਜਾਬੀ ਦਾ ਹਰਿਆਣਾ ਬੋਰਡ ਤੋਂ ਦੇ ਕੇ ਤੁਸੀਂ ਪੰਜਾਬ ਵਿੱਚ ਨੌਕਰੀ ਦੇ ਲਈ ਆਪਣੇ ਨਵੇਂ ਨਵੇਂ ਚਾਂਸ ਸਰਚ ਕਰ ਸਕਦੇ ਹਨ। ਜੇ ਤੁਹਾਡੀ ਇੱਥੇ ਗੱਲ ਹਰਿਆਣਾ ਵਿੱਚ ਗੱਲ ਨਹੀਂ ਬਣਦੀ ਨੌਕਰੀ ਵਿੱਚ, ਤੁਸੀਂ ਪੰਜਾਬ ਵਿੱਚ ਟਰਾਈ ਕਰ ਲਓ। ਜੇ ਉਸ ਲਈ ਤੁਸੀਂ ਕੀ ਕਰਨਾ ਪਊਗਾ? ਇੱਕ ਪੇਪਰ ਦੇਣਾ ਪਊਗਾ ਪੰਜਾਬੀ ਭਾਸ਼ਾ ਦਾ। ਸਾਡੀ ਗੱਲ ਨੂੰ ਧਿਆਨ ਨਾਲ ਸੁਣੇ। ਜੇ ਕੋਈ ਮੁੰਡਾ ਕੁੜੀ ਪੰਜਾਬੀ ਦਾ ਪੇਪਰ ਦੇਣਾ ਚਾਹੁੰਦਾ ਸੀ, ਸਾਡੇ ਨਾਲ ਸੰਪਰਕ ਕਰੇ, ਮੈਂ ਤੁਹਾਡੀ ਸਾਰਿਆਂ ਦੀ ਹੈਲਪ ਕਰਾਂਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।